ਝਾੜੂ ਵਾਲੀ ਦੇਣ ਨਪਸਾ ਪਟਵਾਰੀ ਰੱਖੀ ਉਹਨੇ ਆਪ ਦਾ ਬਚਾ ਪਟਵਾਰੀਆ। ਚਲੋ ਬੱਸ ਕਰੋ।
ਆਵੇ ਲਾ ਗਏ।
ਇਹਨਾਂ ਨਾਲ ਵੇਖ ਵੇਖ ਕੇ ਤੇ ਹੱਸਦੇ ਤੁਸੀਂ ਖੁਸ਼ ਹੁੰਦੇ ਜਦੋਂ ਵਿਚਾਰੇ ਉਹ ਰੋਂਦੇ ਆ। ਉਹ ਵਿਚਾਰਾ ਕੰਮ ਗਿਣਾਉਂਦੇ ਆ, ਮੈਂ ਇੰਨੇ ਕੰਮ ਕੀਤੇ ਤੇ ਤੁਸੀਂ ਵੋਟਾਂ ਇਹਨੂੰ ਪਾਓ।
ਪਾਈਆਂ ਅਸੀਂ ਇਕੱਲਿਆਂ ਨੇ ਪਾਉਣੀਆਂ, ਇਕੱਲਿਆਂ ਨਾਲ ਜਿੱਤਣਾ ਨਹੀਂ ਉਹਨੇ।
ਤੇ ਤਾਂ ਕਰਕੇ ਉਹਨੂੰ ਪਾ ਦੇਣੀਆਂ ਵਾ।
ਲਾਈ ਗਿਆ ਜਦੋਂ ਜਵਾਈ ਬਾਦਲ ਦਾ ਜਵਾਈ,
ਆਹ ਤੇ ਹੋਰ ਵਿਚਾਰਾ ਬਾਦਲ ਦਾ
ਬਾਦਲ ਕਿੱਥੇ ਸਤਿ ਸ਼੍ਰੀ ਅਕਾਲ ਕਰਕੇ ਗਿਆ?
ਬਾਦਲ ਦਾ ਜਵਾਈ ਆ ਸੁਖਬੀਰ ਬਾਦਲ ਹੀ ਤੇ ਉਹ ਵੀ ਦੋਵੇਂ ਜਾਣੇ ਵਿਚਾਰੇ ਇਦਾਂ ਗਾਰਡ ਦੇ ਪਾਸਿਓਂ ਦੀ ਅਗਲੇ ਅੱਗੋਂ ਦੀ।
ਜਵਾਈ ਨੀ, ਸੁਖਬੀਰ ਬਾਦਲ। ਕਿੱਥੇ? ਸੁਖਬੀਰ ਨੇ ਸਤਿ ਸ਼੍ਰੀ ਅਕਾਲ ਬੁਲਾਈ, ਮੈਂ ਤੇ ਉਹਦੀ ਸਤਿ ਸ਼੍ਰੀ ਅਕਾਲ ਦਾ ਮੁੱਲ ਮੋੜਨਾ ਹੁਣ।
ਵੋਟ ਪਾਉਣੀ ਆ?
ਉਹ ਤੇਰਾ ਭਲਾ ਹੋ ਜੇ, ਵੋਟ ਪਾਉਣੀ ਆ।
ਹਾਏ, ਤੂੰ ਕਾਹਤੋਂ ਇਮੋਸ਼ਨਲ ਕਰਤਾ ਈ? ਜੇ ਮੰਮੀ ਦੀ ਵੋਟ ਉਧਰ ਚਲ ਗਈ ਤੱਕੜੀ ਨੂੰ ਜਾਂ ਇੱਧਰ ਉਧਰ ਤੇ ਵੇਖ ਲਈ ਮੰਮੀ ਨੇ ਛੋਲੇ ਖਾਦੇ ਯਾਦ ਆ ਗਏ
ਆਹ
ਮੰਮੀ ਨੇ ਛੋਲੇ ਖਾਤੇ, ਮੰਮੀ ਓਦਾਂ ਨਹੀਂ ਪਾਉਣੀ, ਹੁਣ
ਮੰਮੀ ਨੂੰ।
ਹੈਂ।
ਤੁਹਾਨੂੰ ਚੇਤਾ ਆ ਗਿਆ ਛੋਲੇ ਖਾਣੇ।
ਮੰਮੀ ਛੋਲਿਆਂ ਨੂੰ ਢੋਰਾ ਲੱਗਾ ਸੀ।
ਛੋਲੇ ਵੀ ਖਾਧੇ, ਸਤਿ ਸ਼੍ਰੀ ਅਕਾਲ ਵੀ ਬੁਲਾਈ ਉਹਨੇ।
ਮੰਮੀ ਛੋਲਿਆਂ ਨੂੰ ਢੋਰਾ ਲੱਗਾ ਸੀ।
ਹਾਂ, ਤੇ ਡੈਡੀ ਤੇ ਉਹ ਉਹਨੂੰ ਪਾ ਗਿਆ ਨਿੱਕੀ ਨੂੰ, ਤੇ ਉਹ ਆਂਦੇ ਸਾਨੂੰ ਉਹ ਭੁੱਲਰ ਪਾ ਗਿਆ ਨਾ ਪੋਤਰੀ ਨੂੰ ਹੈਂ।
ਭੁੱਲਰ ਜਿਹੜਾ ਨਾ ਉਹ ਜੰਨਤ ਨੂੰ ਹਾਰ ਪਾ ਕੇ ਗਿਆ ਸੀ।
ਆਹ ਤੇ ਮੈਨੂੰ ਸਤਿ ਸ਼੍ਰੀ ਅਕਾਲ ਬੁਲਾ ਗਿਆ ਸੁਖਬੀਰ ਬਾਦਲ, ਤੇ ਮੈਂ ਕਿਹਾ ਭਾਵੇਂ
ਅੱਛਾ, ਕਿੰਨੇ ਸਾਲਾਂ ਬਾਅਦ ਹੋਣ ਲੱਗੇ ਉਧਰ? ਹੋਰ ਕਿਸੇ ਨੂੰ ਤੱਕੜੀ ਕਿੰਨੇ ਸਾਲਾਂ ਬਾਅਦ ਛੱਡਣ ਲੱਗੇ ਆਪਾਂ? ਹੈਂ,
ਹੈਂ ਮੰਮੀ ਨੇ ਕਹਿੰਦਾ ਜਦੋਂ ਮੈਂ ਸਹੁਰਿਆਂ 'ਚ ਪੈਰ ਪਾਇਆ ਉਦੋਂ ਦੀ ਮੈਂ
ਕਿੰਨੇ ਸਾਲ? ਜੋ ਨਾ ਸਹੁਰਿਆਂ ਤੋਂ ਨਹੀਂ, ਜੋ ਮੰਮੀ ਪੈਦਾ ਹੋਈ ਆ ਤੱਕੜੀ ਦੇ
ਪੇਕੇ ਵੀ
ਕਿੰਨਾ ਟਾਈਮ ਤੱਕ
ਹੀ,
ਪੇਕੇ ਆ
ਉੱਥੇ ਵੀ
ਪੇਕੇ ਵੀ ਤੱਕੜੀ।
ਛੋਟੇ ਹੁੰਦੇ ਹੀ।
ਛੋਟੇ ਹੁੰਦੇ ਹੀ।
ਆਹ ਹੈਂ, ਵੋਟਾਂ ਮਾਟਾਂ ਤੇ ਮੈਨੂੰ ਜ਼ਿਆਦਾ ਪਤਾ ਨਹੀਂ ਕਿਤੇ ਪਾਉਣ ਗਈ ਕਿਤੇ
ਤੁਹਾਡੀ ਕਿੰਨੇ ਕੁ ਸਾਲਾਂ ਦੀ ਵੋਟ ਬਣ ਗਈ? 5-6 ਸਾਲਾਂ ਤੱਕ?
18 ਸਾਲ।
ਮੇਰੇ ਪੇਕੇ।
ਪਰ ਹੈਗੀ ਮੈਂ ਤੱਕੜੀ ਵਾਲੇ ਆ, ਵੋਟ ਭਾਵੇਂ ਹੈਗੀ ਨਹੀਂ ਹੈਗੀ ਮੈਂ
ਹਾਂ, ਪੇਕੇ ਮੇਰੇ ਤੱਕੜੀ ਵਾਲੇ, ਮਾਂ ਪਿਓ ਮੇਰਾ ਤੱਕੜੀ ਵਾਲੇ ਜਾਂਦੇ ਸੀ।
ਹਾਂ, ਅੱਛਾ,
ਹਾਂ, ਤੇ ਮੈਨੂੰ ਨਹੀਂ ਪਤਾ ਮੇਰੀ ਵੋਟ
ਇਸ ਕਰਕੇ ਤੱਕੜੀ ਤੇ ਹੀ
ਇੱਥੇ
ਹੁੰਦੀ,
ਰਹਿ।
ਆਣ ਕੇ ਫਿਰ ਤੁਹਾਨੂੰ ਸਹੁਰੇ ਵੀ ਤੱਕੜੀ ਵਾਲੇ ਮਿਲੇ?
ਮੈਨੂੰ ਯਾਦ ਹੀ ਮੇਰੀ ਉੱਥੇ ਵੋਟ ਹੀ ਨਹੀਂ ਬਣੀ ਹੋਣੀ।
ਨਹੀਂ, ਤੁਹਾਨੂੰ ਸਹੁਰੇ ਤੱਕੜੀ ਵਾਲੇ ਮਿਲੇ ਕਿ ਕਾਂਗਰਸ ਵਾਲੇ ਮਿਲੇ ਪਹਿਲਾਂ? ਕਿੱਦਾਂ?
ਇੱਥੇ ਵੀ ਕਾਂਗਰਸ ਨੂੰ ਉਹਨੂੰ ਪਾਉਂਦੇ ਰਹੇ ਆ, ਤੱਕੜੀ
ਕਾਂਗਰਸ ਨੂੰ ਨਿਕਲ ਗਿਆ ਜੇ ਸੱਚ ਮੂੰਹ।
ਤੱਕੜੀ ਨੂੰ, ਤੱਕੜੀ ਨੂੰ।
ਤੱਕੜੀ ਨੂੰ ਪਾਉਂਦੇ ਰਹੇ ਆ। ਹਾਂ, ਨਹੀਂ ਨਹੀਂ ਪਾਈ ਪੰਜੇ ਨੂੰ।
ਕਾਂਗਰਸ ਪੰਜੇ ਨੂੰ ਨਹੀਂ ਪਾਈ ਕਦੀ? ਪੰਜੇ ਨੂੰ ਕਿਉਂ ਨਹੀਂ ਪਾਉਂਦੇ?
ਅੱਜ ਤੱਕ ਨਹੀਂ ਪਾਈ ਤੁਸੀਂ। ਹੁਣ ਫਿਰ ਤੁਸੀਂ ਕਿਉਂ ਆਪਣਾ ਫੈਸਲਾ ਬਦਲਿਆ ਕਿ ਮੈਂ ਮਾਈਕ
ਨਹੀਂ।
ਹੁਣ ਤੱਕੜੀ ਕਿਉਂ ਛੱਡਤੀ?
ਵੱਲ ਜਾਣਾ ਚਾਹੁੰਦੀ? ਤੁਹਾਡੇ ਆਵਾਜ਼ ਜ਼ਿਆਦੀ ਉੱਭਰੀ ਹੈ ਤੁਹਾਡੀ ਹੁਣ ਕਿ ਤੁਸੀਂ ਮਾਈਕ ਵਿੱਚ ਬੋਲਣਾ ਚਾਹੁੰਦੇ ਹੋ? ਦੱਸੋ ਲੋਕੇ ਜੇ ਕੀ ਗੱਲ ਤੁਹਾਡੀ?
ਛੋਲੇ ਖਾਧੇ ਆ। ਮੈਂ ਇੱਕ ਵਾਰ ਨਹੀਂ ਹੋਏ।
ਹਾਂਜੀ, ਤੱਕੜੀ ਵਾਲੀ ਜੀ। ਓ ਮਾਈ ਗॉड, ਮੰਮੀ ਦੇ ਨਾਲ ਜਾਣਾ ਹੀ ਪੈਣਾ।
ਮੰਮੀ ਦੇ ਨਾਲ ਜਾ ਕੇ ਵੋਟ ਪਾਇਓ। ਸਾਰੇ ਤੇਰੇ ਹੀ ਪੰਗੇ ਜਿਹੜੇ ਤੂੰ ਮੰਮੀ ਨੂੰ ਕਿਹਾ ਨਾ ਸਤਿ ਸ੍ਰੀ ਅਕਾਲ ਬੁਲਾ ਕੇ ਗਿਆ, ਉੱਥੋਂ ਪੰਗਾ ਪਿਆ ਈ।
ਇੱਕ ਸਤਿ ਸ੍ਰੀ ਅਕਾਲ ਤੇ ਇੱਕ ਛੋਲੇ ਖਾਧੇ ਆ।
ਛੋਲੇ ਖਾ ਉਹ ਤੇ ਫਿਰ ਕਣਕ ਵੀ
ਹਾਂ, ਸਤਿ ਸ੍ਰੀ ਅਕਾਲ ਚੱਲਣ ਆ ਗਈ।
ਮੈਂ ਛੋਲੇ ਖਾਧੇ ਆ।
ਖਾਧੀ ਹੋਣੀ ਆ, ਕਣਕ ਵੀ ਖਾਂਦੇ ਜੇ ਬੀਜੇਪੀ ਦੇ, ਭਾਜਪਾ ਦੀ ਕਣਕ ਭਾਜਪਾ ਦੀ ਆਉਂਦੀ ਆ।
ਆਹ ਤੇ ਛੋਲੇ ਕਿਹੜੇ ਬੀਜੇਪੀ ਦੀ? ਉਹ ਤੇ ਉਹਨੇ ਲਾਏ ਆ ਉਹਨੇ ਬਾਦਲ ਨੇ ਲਾਏ, ਪ੍ਰਕਾਸ਼ ਬਾਦਲ ਨੇ ਛੋਲੇ ਤੇ ਕਣਕ ਲਾਈ ਆ।
ਹਾਂਜੀ,
ਉਹ ਤੇ ਕਦੋਂ ਦਾ ਮਰ ਗਿਆ, ਹੁਣ ਛੋਲੇ ਤੁਹਾਨੂੰ ਕਣਕ ਕੌਣ ਦਿੰਦਾ?
ਉਹ ਤੇ ਮੁੜ ਕੇ ਉਹ ਪੂਰਨੇ ਪਾ ਗਿਆ ਨਾ ਉੱਤੇ।
ਸਾਡੀ ਕਣਕ ਬੰਦ ਕੀਤੀ ਆ,
ਕਣਕ ਕੌਣ ਦਿੰਦਾ?
ਸਾਨੂੰ ਕਣਕ ਦਿੰਦੇ ਨੀ ਕੰਜਰ।
ਸਾਨੂੰ ਦਿੰਦੇ ਨਹੀਂ ਆ ਕਣਕ।
ਪੂਛ ਵੇਖ ਉਹਦੀ ਪੂਛ।
ਪਰੇ ਹੋ ਜਾਓ, ਨਹੀਂ ਬਹਿਣਾ ਇੱਥੇ, ਪਰੇ ਹੋ ਜਾਓ ਪਲੀਜ਼, ਪਰੇ ਹੋ ਜਾਓ ਸਾਰੇ, ਅੰਦਰ ਚਲ ਜਾਓ। ਉੱਡ ਗਈ ਜੀ ਬਸ। ਹੈਰੀ, ਹੈਰੀ, ਹੈਰੀ ਕਿੱਥੇ ਗਿਆ? ਥੱਲੇ ਆਵੇ, ਆਵੇ, ਆਵੇ। ਕਿੱਡੀ ਲੰਬੀ ਪੂਛ ਸੀ ਉਹਦੀ। ਚਲੋ ਅੰਦਰ, ਚਲੋ ਚਲੋ, ਭਾਜੋ ਭਾਜੋ ਅੰਦਰ ਸਾਰੇ, ਆਪਣੇ ਇੰਜੋਏ ਕਰੋ। ਆ ਲੈ ਲਓ, ਲੈ ਲਓ, ਲੈ ਲਓ, ਜਾਓ, ਲੈ ਲਓ, ਜਾਓ।
ਇਹ ਸਾਰਿਆਂ ਦਾ ਪਾਣੀ ਆ।
ਸਾਰਿਆਂ ਦਾ ਹੈ, ਸਾਰਿਆਂ ਦਾ ਮਿਕਸ ਕਰਕੇ ਨਹਾਓ ਸਾਰੇ। ਸਿਰ 'ਚ ਨਹੀਂ ਪਾਉਣਾ ਹੈਰੀ, ਪਰਲੀ ਸਾਈਡ ਦਿਵ ਰਹਿਣ ਦੋ ਹੈ।
ਸਾਰਿਆਂ ਦਾ ਸਾਰਾ।
ਤੁਸੀਂ ਉਹ 'ਚੋਂ ਵੀ ਲੈ ਸਕਦੇ ਆ, ਇਹਦੇ ਚੋਂ ਵੀ।
ਇਹ ਚੋਂ ਵੀ ਲੈ ਸਕਦੇ, ਇਹ ਚੋਂ ਵੀ ਭਰੇ।
ਠੀਕ ਆ, ਹਾਂ, ਕੋਈ ਗੱਲ ਨਹੀਂ, ਨਹਾ ਲੈਣ ਦਿਓ, ਸਾਰੇ ਇਕੱਠੇ ਮਿਲ ਕੇ ਨਹਾਓ। ਆਪਣੇ ਉੱਪਰ ਪਾਓ, ਪਾਣੀ ਨਾ ਵੇਸਟ ਕਰੋ। ਹੈਰੀ।
ਚਲੋ।
ਆਹ।
ਠੀਕ ਹੈ, ਚੱਲ ਤੇਰੇ ਛਿੱਤਰ ਵੱਜਣੇ ਹੀ, ਆ ਜਾ।
ਮੈਂ ਵਾਈਪਰ।
ਚਲੋ ਕੋਈ ਨਹੀਂ, ਖੇਡ ਲੈਣ ਦੇਣਾ ਸੀ।
ਐ ਹੁਣ ਨਾ।
ਹੂੰ।
ਹੋ ਜਾ ਤੂੰ। ਚੱਲ ਆਪਾਂ ਚੱਲ ਕੇ, ਮੈਨੂੰ ਸਾਹ ਚੜ੍ਹਨ ਡਿਆ।
ਚੱਲਦੇ।
ਗਰਮੀ ਹੈ।
ਦੇ ਦੋ, ਸਾਹ ਚੜਦਾ ਕਿਉਂ?
ਮੈਂ ਕੰਮ ਤੇ ਲੱਗਾ ਸੀ, ਮੈਂ ਮੰਮਾ ਨੂੰ ਫਸਾਤਾ। ਮੈਂ
ਮੰਮਾ ਨੇ ਖਲਾਰਾ ਪਵਾਇਆ, ਇਸ ਕਰਕੇ ਮੰਮਾ ਨੇ ਹੀ ਮੈਂ ਮੰਮਾ ਨੇ ਖਲਾਰਾ।
ਆਵੇ ਇੱਧਰ, ਇੱਧਰ ਹੈਗੇ ਵਾਧੂ ਪਾਣੀ। ਅਸੀਂ ਆਪਦੇ ਨਾਨੀ ਪਿੰਡ ਆਏ ਆ। ਆਵੇ ਨਾਨੀ ਤੇ ਮੇਰੀ ਭੈਣ ਆ, ਨਾਨੀ ਆ, ਨਾਨੀ ਆ, ਮੇਰੀ ਭੈਣ।
ਇਹ ਮੇਰੀ ਭੈਣ ਬਈ।
ਆਵੇ ਨਾਨੀ ਖੁੰਡੀ ਖੁੰਡੀ।
ਨਾਨੀ ਸਾਡੇ ਖੁੰਡੀ ਨਾਲ ਚੱਲਦੇ ਆ।
ਤੁਹਾਡੇ ਮੰਮਾ ਵਾ।
ਸਾਡੇ ਮੰਮਾ।
ਹਾਂ।
ਇਧਰੋਂ ਕੁੰਡੇ ਥੱਲੇ ਨੂੰ ਕੱਢਦੀ ਪਾਣੀ।
ਨਾਨੀ ਜੀ ਨੂੰ ਪੁੱਛੋ, ਪਹਿਲਾਂ ਤੁਸੀਂ ਖੁੰਡੀ ਨਾਲ ਤੁਰਦੇ ਸੀ, ਪਹਿਲਾਂ ਕਿੱਦਾਂ ਭੱਜਦੇ ਹੁੰਦੇ ਸੀ?
ਹਾਂ, ਪਹਿਲਾਂ ਕਿੱਦਾਂ ਭੱਜਦੇ ਹੁੰਦੇ ਸੀ?
ਤੁਰਦੇ ਹੁੰਦੇ ਕਿ ਕੱਢ ਦਿੰਦੀ।
ਪਹਿਲਾਂ ਕਿੱਦਾਂ ਭੱਜਦੇ ਹੁੰਦੇ ਸੀ?
ਪਹਿਲਾਂ ਜਿੱਦਾਂ ਤੇਰੀ ਮੰਮੀ ਕਰਦੀ।
ਹਾਂ।
ਮੰਮੀ ਜਿੰਨਾ ਕਿੱਥੇ ਭੱਜਦੇ ਸੀ, ਘੱਟ ਭੱਜਦੀ ਸੀ।
ਹੈਂ?
ਨਾਨੀ ਤੋਂ ਇੰਨਾ ਕਿੱਥੇ ਤੁਰਿਆ ਜਾਂਦਾ?
ਲੈ, ਤੁਰਿਆ ਕਿਉਂ ਨਹੀਂ ਜਾਂਦਾ?
ਕਿਉਂ ਨਹੀਂ?
ਹਾਂ, ਪਹਿਲਾਂ ਜਦੋਂ ਨਹੀਂ ਅਟੈਕ ਹੋਇਆ ਉਦੋਂ ਤੁਰਦੀ ਨਹੀਂ?
ਹੈਂ?
ਜਦੋਂ ਅਟੈਕ ਨਹੀਂ ਹੋਇਆ ਤਾਂ ਤੁਰਦੀ ਨਹੀਂ?
ਸਾਡੀ ਮੰਮੀ ਤੇ ਚਾਰ ਚਾਰ ਗੇੜੇ ਮਾਰ ਦਿੰਦੀ ਹੁੰਦੀ ਹੈ ਨਾ ਮੰਮੀ?
ਹਾਂ।
ਸ਼ਾਹਪੁਰੇ ਦੇ ਦੂਜੇ ਪਿੰਡ ਦੇ ਵਿੱਚ ਰੋਟੀਆਂ ਚੁੱਕ ਕੇ ਫੁੱਲ ਸਪੀਡਾਂ ਤੇ ਜਾਂਦੇ ਹੁੰਦੇ ਸੀ।
ਹਾਂ।
ਨਾਨੀ ਤੁਹਾਡੇ ਇੱਕ ਦਿਨ ਦੇ ਵਿੱਚ 10-10 ਕਿਲੋਮੀਟਰ ਵੀ ਤੁਰਦੇ ਰਹੇ ਸੀ। ਕਿਉਂ ਨਹੀਂ, ਪੁੱਛ ਲਾ। ਖਾਂਸੀ ਆਉਂਦੀ ਆ, ਮੈਂ ਫੜਦੀ ਆ। ਚਲੋ।
ਦਾਦੀ ਜੀ ਦੇ ਕੋਲੋਂ ਤੁਰਿਆ ਨਹੀਂ ਜਾਂਦਾ ਜੰਨਤ। ਸਾਈਡ ਕਰ ਦੋ ਘੋੜਾ, ਸਾਈਡ ਕਰ ਦੋ,
ਜਾ ਮਾਂ ਮੱਝਾਂ ਨਵਾ ਦੇ ਤੇ ਚੋਣੀਆਂ ਮੱਝਾਂ, ਮੱਝਾਂ ਨਵਾ ਕੇ ਆਟਾ ਪਾ ਦੇ ਉਹਨੂੰ।
ਧਿਆਨ ਨਾਲ।
ਆਹੋ।
ਜੰਨਤ ਦੇ ਪਾਪਾ ਕਿੱਥੇ ਗਏ ਆ? ਬੈਂਕਾਕ, ਥਾਈਲੈਂਡ ਘੁੰਮਣ ਫਿਰਨ ਗਏ ਟੂਰ ਤੇ। ਜੰਨਤ ਵਿਚਾਰਾ ਰੋਜ਼ ਯਾਦ ਕਰਦਾ, ਮੇਰੇ ਪਾਪਾ ਕਿੱਥੇ ਗਏ, ਪਾਪਾ ਕਿੱਥੇ ਗਏ ਆ। ਤੇ ਪਾਪਾ ਨੂੰ ਵੀਡੀਓ ਕਾਲ ਵੀ ਕੀਤੀ ਆ ਤੇ ਪਾਪਾ ਨੇ ਅੱਜ ਆ ਜਾਣਾ ਏ। ਤੇ ਜੰਨਤ ਮੰਮਾ ਨੂੰ ਜਾ ਕੇ ਹੁਣੇ ਪੁੱਛਣ ਗਏ ਸੀ,
ਮੈਂ ਪਾਪਾ ਨੂੰ ਪੁੱਛਿਆ ਸੀ, ਯੈਲੋ ਮੈਂਡੋ ਲੈਂਡ ਦੀਆਂ ਫਰੂਟੀਆਂ ਲਾ ਦੋ।
ਕਹਿੰਦੇ ਸੀ ਲਿਆ ਦੂੰਗਾ। ਠੀਕ ਆ, ਚਲੋ ਦਾਦੀ ਨੂੰ ਪੁੱਛੀਏ।
ਚਾਚੂ,
ਤੁਸੀਂ ਜਿਹੜੀ ਗੱਲ ਮੰਮਾ ਨੂੰ ਪੁੱਛੀ ਸੀ ਨਾ, ਤੇ ਆਪਣੇ ਦਾਦੀ ਨੂੰ ਵੀ ਪੁੱਛੋ। ਪੁੱਛੋ ਦਾਦੀ ਨੂੰ।
ਚਾਚੂ, ਦਾਦੀ, ਮੇਰੇ ਪਾਪਾ ਨੇ ਕਿੰਨੇ ਦਿਨ ਹੋਣਾ ਹੈ?
ਅੱਜ ਰਾਤ ਨੂੰ ਆਉਣਾ।
ਆਪਣੇ ਆਪ ਰਸੋਈ ਜਾ ਕੇ ਤੇ ਪੁੱਛਣ ਡਈ, ਮੰਮਾ ਮੇਰੇ ਪਾਪਾ ਨੇ ਕਿੰਨੇ ਦਿਨ ਨੂੰ ਆਉਣਾ ਵਾ?
ਹਾਂ ਹਾਂ। ਅੱਛਾ, ਆਉਣਾ ਵਾ ਸਵੇਰੇ ਆ ਜਾਣਾ ਤੜਕੇ ਜਦੋਂ ਸੁੱਤਾ ਨਾ ਤੂੰ,
ਹਾਂ ਹਾਂ, ਮੈਂ ਸਰਜੀਤ ਨੂੰ ਵੀਡੀਓ ਵਿਖਾਵਾਂਗੇ।
ਉਦੋਂ ਪਾਪਾ ਨੇ ਆ ਜਾਣਾ ਜੇ ਸੁੱਤਾ ਤੂੰ।
ਹਾਂ, ਮੈਂ ਸਟੋਰੀ।
ਹਾਂ।
ਚੂੜੀ ਵੱਜਦੀ ਆ। ਮੈਂ ਆਪਦੇ ਪਾਪਾ ਨੂੰ ਕਿਹਾ ਸੀ, ਮੈਂ ਆਪਦੇ ਪਾਪਾ ਨੂੰ ਕਿਹਾ ਸੀ ਮੈਂਗੋ ਰੰਗ ਦੀਆਂ ਫਰੂਟੀਆਂ ਲਿਆਇਓ।
ਅੱਛਾ।
ਹਾਂ, ਹੋਰ ਕੀ ਕਿਹਾ ਸੀ ਤੁਸੀਂ ਪਾਪਾ ਨੂੰ?
ਛੋਟੀਆਂ ਛੋਟੇ
ਹੈਂ? ਚਾਕਲੇਟ? ਅੱਛਾ, ਤੇ ਜੀ ਲੱਗ ਗਿਆ ਤੁਹਾਡਾ ਪਾਪਾ ਬਿਨਾਂ?
ਫੋਨ ਨਹੀਂ ਲੱਗਦਾ ਜੀ ਉਹਦਾ, ਫੋਨ ਨਹੀਂ ਲੱਗਦਾ।
ਲੱਗ ਗਿਆ, ਹੁਣ ਤੇ ਲੱਗਦਾ ਨਾ। ਵੀਡੀਓ ਕਾਲ ਕਰੀਏ ਪਾਪਾ ਨੂੰ?
WhatsApp ਕਰਾਂ, WhatsApp ਤੇ ਕਰੋ ਗੱਲ।
ਹਾਂ ਚੱਲ, ਸਵਿਚ ਆਫ ਆ ਪਾਪਾ ਜੀ ਦਾ ਫੋਨ। ਠੀਕ ਆ, ਥੋੜੇ ਚਿਰ ਤੱਕ ਪਾਪਾ ਜੀ ਦਾ ਫੋਨ ਲੱਗ ਜੂ, ਫਿਰ ਆਪਾਂ ਗੱਲ ਕਰ ਲਾਂਗੇ। ਚੰਗਾ, ਮੇਰੇ ਪੁੱਤ ਪੁੱਛਦਾ ਏ ਮੇਰੇ ਪਾਪਾ ਨੇ ਕਦੋਂ ਆਉਣਾ ਏ।
ਸੋਚੋ ਬੰਦ।
ਪਾਪਾ ਜੀ ਕਿੰਨੀਆਂ ਚੀਜ਼ਾਂ ਲੈ ਕੇ ਆਉਣਗੇ?
ਜਿਆਦੀਆਂ।
ਪਾਪਾ ਜੀ ਕਿੱਥੇ ਗਏ ਆ?
ਜੰਦੋ।
ਜੰਡੋਕੇ? ਪਾਪਾ ਜੀ ਜੰਡੋਕੇ ਗਏ ਆ। ਪਾਪਾ ਗਏ ਥਾਈਲੈਂਡ। ਕਿੱਥੇ ਗਏ?
ਥਾਈਲਾ।
ਥਾਈਲੈਂਡ। ਵੀਡੀਓ ਵੇਖਣ ਦਿਆ ਹੈਰੀ। ਹਰਵਿਰਾਜ ਨੂੰ ਸਾਰਾ ਦਿਨ ਹੁੰਦਾ ਏ ਕਿ ਮੈਂ ਤਾਇਆ ਕੇ ਘਰੇ ਹੀ ਜਾਂਦਾ ਰਵਾਂ। ਉਹਨੂੰ ਪਤਾ ਨਹੀਂ ਕਿੰਨੀ ਵਾਰ ਲੈ ਕੇ ਆਈਦਾ ਏ ਤੇ ਮੇਰੇ ਤਾਏ ਕੇ ਘਰੇ ਬਾਰ-ਬਾਰ ਚਲੇ ਜਾਂਦਾ ਏ ਉਧਰ ਬੱਚਿਆਂ ਦੇ ਨਾਲ ਖੇਡਣ, ਸ਼ਾਇਦ ਖੁੱਲੀ ਜਗ੍ਹਾ ਏ ਇਸ ਕਰਕੇ। ਹੁਣ ਫੇਰ ਰਾਤ ਨੂੰ ਅੱਧੀ ਰਾਤ ਹੋਈ, ਫੇਰ ਉਧਰ ਭੱਜਾ ਜਾਂਦਾ ਏ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਊ।
ਜੋਤੀ ਕਲੇ ਜਾਣਾ।
ਜੋਤੀ ਦੀਦੀ ਆ, ਜੋਤੀ ਘਰੇ ਜਾਣਾ। ਜੋਤੀ ਤੇ ਇੱਥੇ ਆ ਤੇ ਜੋਤੀ ਕੋਲ ਕਿੱਥੇ ਜਾਣਾ ਤੂੰ?
ਯਾਰ ਇੱਕ ਦੇ ਨਾਮ ਜਿਹਾ ਰੱਖ ਲਿਆ, ਜੋਤੀ ਘਰੇ ਜਾਣਾ, ਜੋਤੀ ਘਰੇ ਜਾਣਾ।
ਜੋਤੀ ਹੱਥ ਫੜ ਲਾ ਇਹਦਾ, ਇਹਨੂੰ ਕਹਿ ਆ ਜਾ ਚੱਲੀਏ, ਤੇਰੇ ਨਾਲ ਜਾਣਾ ਏ।
ਇੱਕ ਨਾਮ ਜਿਹਾ ਰੱਖ ਲਿਆ, ਜੋਤੀ ਘਰੇ ਜਾਣਾ, ਜੋਤੀ।
ਜੋਤੀ ਇੰਨਾ ਪਿਆਰ ਕਾਹਤੋਂ ਕਰਦੀ ਆ ਜਵਾਕਾਂ ਨੂੰ? ਸਾਰੇ ਤੇਰੇ ਪਿੱਛੇ ਪਿੱਛੇ ਘੁੰਮਦੇ ਰਹਿੰਦੇ ਆ। ਉਹ ਅਜੇ ਵੀ ਨਹੀਂ ਆਉਣ ਦਿਆ, ਜੋਤੀ ਘਰੇ, ਜੋਤੀ ਘਰੇ, ਜੋਤੀ ਘਰੇ ਕਰਨ ਦਿਆ ਸੀ।